ਕਰਨਗੇ।
ਤੇ ਦੇਖਿਆ ਜਾਵੇ ਵੀ ਦੂਰੋਂ ਕੈਂਡੀਡੇਟ ਆਉਂਦਾ, ਜਿਹੜਾ ਗੁਰਦਾਸਪੁਰ ਵਾਲਿਆਂ ਦਾ ਰੋਸ ਰਿਹਾ ਵੀ ਆਉਂਦਾ ਮਗਰੋਂ, ਜਿੱਤ ਅੱਗੇ ਚਲੇ ਜਾਂਦਾ, ਮੁੜ ਕੇ ਦੀਂਹਦਾ ਹੀ ਨਹੀਂ, ਨਾ ਕੋਈ ਕੰਮ ਹੁੰਦਾ ਨਾ ਕੋਈ ਕਾਰ ਆ।
ਲੀਡਰਾਂ ਨੇ ਆਪਣਾ ਸੋਚਿਆ ਵੀ ਜਿੱਤ ਕੇ ਚਲੇ ਗਏ, ਉਸ ਤੋਂ ਬਾਅਦ ਨਜ਼ਰ ਨਹੀਂ ਆਏ, ਪਰ ਜਨਤਾ ਦਾ ਨਹੀਂ ਸੋਚਿਆ। ਪੰਜਾਬ ਵਿਧਾਨ ਸਭਾ 'ਚ ਗਿਆ, ਸ਼ਾਇਦ ਹੀ ਕੋਈ ਐਮਰਜੈਂਸੀ ਪਈ ਹੋਵੇ ਜਦੋਂ ਮੇਰੀ ਹਾਜ਼ਰੀ ਨਾ ਲੱਗੇ। ਤਕਰੀਬਨ ਵੀ ਜਦੋਂ ਵਿਧਾਨ ਸਭਾ ਲੱਗਦੀ ਹੈ, ਮੈਂ ਉੱਥੇ ਹਾਜ਼ਰ ਹੁੰਨਾ। ਪੰਜਾਬ ਦੇ ਮੁੱਦੇ ਚੱਲਦੇ ਆ, ਪੰਜਾਬ ਦੀ ਭਲਾਈ ਦੀ ਗੱਲ ਚੱਲਦੀ ਹੈ। ਹੁਣ ਸਾਡੇ ਦੇਸ਼ ਦੀ ਭਲਾਈ, ਮੈਂ ਕਹਿ ਸਕਦਾ ਸਾਡੀ ਸਭ ਤੋਂ ਵੱਡੀ ਦੇਸ਼ ਦੀ ਪੰਚਾਇਤ ਆ। ਬਾਰਡਰ ਨਾਲ ਹੋਣ ਲੱਗਿਆ ਡਰੋਨ ਆ ਜਾਂਦੇ ਨੇ, ਇੱਕ ਅੱਧਾ ਫੜਿਆ ਜਾਂਦਾ, ਬਾਕੀ ਨਹੀਂ ਫੜੇ ਜਾਂਦੇ। ਕਈ ਇੰਡਸਟਰੀਆਂ ਨੇ ਜਿਹੜੀਆਂ ਲੱਗਣ ਵਾਲੀਆਂ ਰੁਜ਼ਗਾਰ ਪੈਦਾ ਕਰਨ ਵਾਸਤੇ। ਕੈਂਸਰ ਦੀ ਤਾਦਾਦ ਕਾਫੀ ਵੱਧਦੀ ਜਾ ਰਹੀ ਹੈ। ਵੱਡੇ ਹਸਪੀਟਲ ਚਾਹੀਦੇ ਨੇ ਜਿਹੜੇ ਵਾਕਿਆ ਵੀ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣ ਦੀ ਲੋੜ ਪਵੇ। ਸੁਜਾਨਪੁਰ ਵਿਖੇ ਫਾਟਕ ਹੈ, ਜਦੋਂ ਫਾਟਕ ਬੰਦ ਹੋ ਜਾਂਦਾ ਹੈ, ਕਈ ਵਾਰੀ ਐਮਰਜੈਂਸੀਆਂ ਹੋਈਆਂ ਨੇ, ਫਾਟਕ ਬੰਦ ਹੋਣ ਕਰਕੇ ਲੋਕ ਹਸਪੀਟਲ ਤੱਕ ਨਹੀਂ ਪਹੁੰਚ ਸਕੇ, ਵਿੱਚੋਂ ਉਹਨਾਂ ਦੀ ਡੈਥ ਵੀ ਹੋ ਗਈ।
ਤੁਸੀਂ ਇਸ ਵੇਲੇ ਮੌਜੂਦਾ ਜਿਹੜੀ ਸਰਕਾਰ ਚੱਲ ਰਹੀ ਆ, ਉਹਦੇ ਵਿੱਚ ਆਪਣੇ ਉਹਨੂੰ ਰਿਪਰੈਜ਼ੈਂਟ ਕਰਦੇ ਹੋ ਜੀ, ਤੇ ਜੇ ਲੋਕਾਂ ਨੂੰ ਆਪਾਂ ਇਹ ਕਹੀਏ ਵੀ ਮੈਂ ਉੱਥੇ ਜਾ ਕੇ ਆਵਾਜ਼ ਚੱਕੂੰਗਾ, ਅਗਲਾ ਕਹੂਗਾ ਵੀ ਤੁਸੀਂ ਤਾਂ ਜੀ ਪਹਿਲਾਂ ਹੀ ਮੈਂਬਰ ਹੋ, ਤੁਹਾਨੂੰ ਤਾਂ ਸਗੋਂ ਪਹਿਲਾਂ ਹੀ ਜੇ ਸਟੇਟ ਲੈਵਲ ਤੇ ਆਪਾਂ ਦੇਖਿਆ ਜਾਵੇ ਵੱਧ ਚੱਕਣੀ ਚਾਹੀਦੀ ਆ।
ਗੱਲ ਕਰੀਏ ਪੰਜਾਬ ਦੀ, ਆਪਾਂ 2 ਸਾਲ ਦੀ ਰਿਪੋਰਟ ਲੈ ਕੇ ਲੋਕਾਂ ਕੋਲ ਜਾ ਰਹੇ ਹਾਂ। ਮੁਹੱਲਾ ਕਲੀਨਿਕ ਬਣਾਏ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਹਰ ਪਿੰਡ ਦੇ ਵਿੱਚ ਜਿੱਥੇ ਜਾਂਦੇ ਆ, 85 ਤੋਂ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਵਿਰੋਧੀ ਵੀ ਇੱਥੋਂ ਤੱਕ ਕੰਨ 'ਚ ਕਹਿ ਜਾਂਦੇ ਨੇ, ਪਰਵਾਹ ਨਾ ਕਰਿਓ, ਐਤਕੀਂ ਤੁਹਾਨੂੰ ਵੋਟਾਂ ਪਾਉਣੀਆਂ ਨੇ। ਮੈਂ ਹਾਰ ਕੇ ਇੱਕ ਨੂੰ ਪੁੱਛਿਆ, ਮੈਂ ਕਾਰਨ ਕੀ ਹੈ? ਕਹਿੰਦਾ ਯਾਰ ਸਾਡੀਆਂ ਤੇ ਜੁੱਤੀਆਂ ਘਸ ਗਈਆਂ, ਸਾਨੂੰ ਮਿਲਿਆ ਕੱਖ ਨਹੀਂ। ਸਾਡੀ ਹੁਣ ਤੁਹਾਡੀ ਸਰਕਾਰ ਆਈ ਹੈ, ਜਿਹਨੂੰ ਵੋਟਾਂ ਵੀ ਨਹੀਂ ਪਾਈਆਂ, ਸਾਡੇ ਬਿੱਲ ਜ਼ੀਰੋ ਆ ਰਹੇ। ਤਾਂ ਜਿਸ ਤਰ੍ਹਾਂ ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਰਾਸ਼ੀ ਕਿਹਾ ਸੀ, ਉਹ ਵੀ ਕਰ ਦਿੱਤੀ। ਪੰਚਾਇਤੀ ਜ਼ਮੀਨਾਂ ਛਡਾਈਆਂ, ਕਈ ਟੋਲ ਟੈਕਸ ਬੰਦ ਕੀਤੇ।
ਮਹਿਲਾਵਾਂ ਇਹ ਕਹਿ ਰਹੀਆਂ ਨੇ ਵੀ ਅਸੀਂ ਜੀ 1000 ਰੁਪਈਆ ਉਡੀਕ ਰਹੇ ਹਾਂ, ਵੀ ਸਾਨੂੰ ਆਇਆ ਨਹੀਂ।
ਪੁਰਾਣੀਆਂ ਸਰਕਾਰਾਂ ਕੀ ਕਰਦੀਆਂ? 4 ਸਾਲ ਕੁਛ ਨਹੀਂ ਕਰਨਾ। ਪੰਜਵੇਂ ਸਾਲ ਇਹਨਾਂ ਨੇ ਜਿਹੜੇ ਮਾੜੇ ਮੋਟੇ ਵਾਅਦੇ ਕਰਨੇ ਆ, ਮਾੜਾ ਮੋਟਾ ਕੰਮ ਕਰਨਾ ਹੈ, ਉਸ ਤੋਂ ਬਾਅਦ ਕਹਿਣਾ ਫੇਰ ਬਣਾ ਦਿਓ, ਫੇਰ ਕਰ ਦਿਆਂਗੇ। ਸਾਡੀ ਆਮ ਆਦਮੀ ਪਾਰਟੀ ਹੈ, ਜਦੋਂ ਤੋਂ ਹੋਂਦ 'ਚ ਆਈ ਉਦੋਂ ਤੋਂ ਕੰਮ ਚੱਲ ਸੋ ਚੱਲ ਚੱਲ ਰਿਹਾ। ਨਸ਼ਾ ਵੇਚਣ ਵਾਲੇ ਜਦੋਂ ਪਰਚਾ ਦੇਈਦਾ, ਮੈਂ ਆਪਣੇ ਬਟਾਲੇ 'ਚ ਇੱਕੋ ਬੇਨਤੀ ਕੀਤੀ ਹਲਕੇ 'ਚ, ਮੈਂ ਕਿਹਾ ਯਾਰ ਜਿਹੜਾ ਗਲਤ ਆ ਬੰਦਾ ਵੇਚਦਾ, ਆਪਾਂ ਜ਼ਮਾਨਤ ਕਿਉਂ ਦਿੰਦੇ? ਨਾ ਦਈਏ ਆਪਾਂ। ਉਹ ਉਹਦੇ ਆਰਡਰ ਆ ਬੰਦ ਕਰਨ। ਅੱਜ ਟਾਈਟ ਕਰ ਦਿੰਦੇ ਆ, ਸਾਰੀ ਮਾਰਕੀਟ ਤੁਹਾਡੇ ਅਗੇਂਸਟ ਹੋ ਜੂਗੀ। ਕਾਰਨ ਕੀ? ਹੁਣ ਹਰ ਦੁਕਾਨ ਤੇ ਪੋਲੀਥੀਨ ਪਿਆ। ਹੁਣ ਜੇ ਉਹ ਸਖਤੀ ਕਰਦੇ ਆ ਤੇ ਉਹਨਾਂ ਨੇ ਕਹਿਣਾ ਵੇਖੋ ਯਾਰ ਸਰਕਾਰ ਬਹੁਤ ਮਾੜੀ ਹੈ, ਸਰਕਾਰ ਨੇ ਤੰਗ ਕਰ ਦਿੱਤਾ।
ਉਹੀ ਪੋਲੀਥੀਨ ਜਦੋਂ ਸੀਵਰੇਜ ਦੇ ਵਿੱਚ ਫਸਦਾ ਹੈ, ਸੀਵਰੇਜ ਬਲੌਕ ਹੋ ਜਾਂਦਾ ਹੈ, ਚਿੱਕੜ ਹੋ ਜਾਂਦਾ ਹੈ, ਉਹਨਾਂ ਸੜਕਾਂ ਤੋਂ ਸਾਨੂੰ ਲੰਘਣਾ ਪੈਂਦਾ ਹੈ ਤੇ ਫਿਰ ਬਾਅਦ ਵਿੱਚ ਕਹਿੰਦਾ ਯਾਰ ਸਰਕਾਰ ਮਾੜੀ ਆ। ਇਹ ਜੇ ਪੰਜਾਬ ਪਿੱਛੇ ਗਿਆ, ਇਹ ਆਮ ਆਦਮੀ ਪਾਰਟੀ ਦੀ ਦੇਣ ਨਹੀਂ, ਇਹ ਇਹਨਾਂ ਸਰਕਾਰਾਂ ਦੀ ਦੇਣ ਰਹੀ ਹੈ। ਸਾਡੀ ਪਾਰਟੀ ਨੇ ਤੇ ਹਰ ਤਰ੍ਹਾਂ ਬਾਹਰ ਦੇ ਮੁਲਕ ਤੋਂ ਵੀ ਲੋਕ ਬੁਲਾਏ ਨੇ, ਵੱਡੀਆਂ ਵੱਡੀਆਂ ਇੰਡਸਟਰੀਆਂ ਵਾਲਿਆਂ ਨੂੰ ਵੀ ਬੁਲਾਇਆ ਵੀ ਲਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਏਰੀਏ ਦੇ ਵਿੱਚ ਲੋਕ ਸਭਾ ਦਾ ਜਿਹੜਾ ਮਾਹੌਲ ਪੂਰਾ ਭਖਿਆ ਹੋਇਆ ਜੀ, ਕਿਉਂਕਿ ਚੋਣਾਂ ਸਿਰ ਦੇ ਉੱਪਰ ਆ ਔਰ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਬਟਾਲੇ ਤੋਂ ਸ਼ੈਰੀ ਕਲਸੀ, ਉਹ ਮੇਰੇ ਨਾਲ ਨੇ ਔਰ ਇਹਨਾਂ ਨੂੰ ਵੀ ਪਾਰਟੀ ਕੰਨੀਓ ਜਿਹੜਾ ਐਮਪੀ ਦਾ ਉਮੀਦਵਾਰ ਜਿਹੜਾ ਐਲਾਨਿਆ ਗਿਆ ਔਰ ਰਾਤ ਦੇ ਤਕਰੀਬਨ ਤਕਰੀਬਨ 9, 9:30 ਹੋ ਗਏ ਨੇ। ਔਰ ਪਹਿਲਾਂ ਤਾਂ ਸ਼ੈਰੀ ਜੀ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਰਿਹਾ ਬਾਈ ਜੀ ਆਏ ਹੋ? ਪਹਿਲਾਂ ਤਾਂ ਮਾਹੌਲ ਦੱਸੋ, ਸਾਰੇ ਦਿਨ ਦੀ ਜਿਹੜੀ ਥਕਾਵਟ ਹੈ ਕਿਵੇਂ?
ਦੇਖੋ ਜੀ, ਮਾਹੌਲ ਬਹੁਤ ਵਧੀਆ, ਲੋਕ ਪਿਆਰ ਕਰ ਰਹੇ ਨੇ ਔਰ ਮੈਨੂੰ ਲੱਗਦਾ ਵੀ ਲੋਕ ਇਸ ਵਾਰੀ ਇੱਕ ਵੱਖਰਾ ਹੀ ਮਾਹੌਲ ਪੈਦਾ ਕਰਨਗੇ।
ਕਿਉਂਕਿ ਬਾਈ ਜੀ ਜਿਹੜੀ ਕਿਉਂ ਮੈਂ ਗੱਲ ਪੁੱਛੀ, ਕਿਉਂਕਿ ਜ਼ਿਆਦਾਤਰ ਕੀ ਹੋਇਆ ਬਈ ਗੁਰਦਾਸਪੁਰ ਨਾਲ ਧੋਖਾ ਹੀ ਹੋਇਆ ਜੀ ਜ਼ਿਆਦਾਤਰ, ਕਿਉਂਕਿ ਜੇ ਕਦੇ ਦੇਖਿਆ ਜਾਵੇ ਵੀ ਦੂਰੋਂ ਕੈਂਡੀਡੇਟ ਆਉਂਦਾ, ਜਿਹੜਾ ਗੁਰਦਾਸਪੁਰ ਵਾਲਿਆਂ ਦਾ ਰੋਸ ਰਿਹਾ ਵੀ ਆਉਂਦਾ ਮਗਰੋਂ ਜਿੱਤ ਅੱਗੇ ਚਲੇ ਜਾਂਦਾ, ਮੁੜ ਕੇ ਦੀਂਹਦਾ ਹੀ ਨਹੀਂ, ਨਾ ਕੋਈ ਕੰਮ ਹੁੰਦਾ ਨਾ ਕੋਈ ਕਾਰ ਆ। ਤੁਸੀਂ ਇਹਨੂੰ ਕਿਵੇਂ ਦੇਖਦੇ?
ਦੇਖੋ ਜੀ, ਮੈਂ ਤੇ ਪਹਿਲਾਂ ਵੀ ਜਿਹੜੇ ਬਾਹਰੋਂ ਆਉਂਦੇ ਸੀ ਉਹਨਾਂ ਦੇ ਹੱਕ 'ਚ ਨਹੀਂ ਸੀ। ਸੋ ਬਾਕੀ ਇੱਕ ਸਾਡੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਦਾ ਇੱਕ ਲੋਕਾਂ ਦਾ ਇੱਕ ਦਸਤੂਰ ਹੈ, ਉਹ ਜਦੋਂ ਕੋਈ ਬਾਹਰੋਂ ਆ ਜਾਵੇ ਨਾ, ਉਹਦਾ ਸਤਿਕਾਰ ਵੀ ਬੜਾ ਕਰਦੇ ਨੇ ਤੇ ਜੇ ਫਿਰ ਉਹ ਕੰਮ ਨਾ ਕਰੇ ਤੇ ਫਿਰ ਉਹ ਅਗਲੀ ਵਾਰੀ ਆਪ ਹੀ ਨਹੀਂ ਆਉਂਦੇ। ਉਹਦਾ ਕਾਰਨ ਇਹ ਹੁੰਦਾ ਵਾ ਵੀ ਪਤਾ ਵੀ ਉੱਥੇ ਇੱਜ਼ਤ ਮਾਣ ਬਾਅਦ 'ਚ ਜ਼ਿਆਦਾ ਹੋਣਾ। ਸੋ ਸ਼ੁਰੂ ਤੋਂ ਗੁਰਦਾਸਪੁਰ ਲੋਕ ਸਭਾ ਨਾਲ ਲੋਕਾਂ ਨਾਲ ਧੋਖਾ ਹੁੰਦਾ ਆਇਆ, ਧਰੋਹ ਹੁੰਦਾ ਆਇਆ, ਚਾਹੇ ਕਾਂਗਰਸ ਰਹੀ ਹੈ, ਚਾਹੇ ਲੀਡਰਾਂ ਨੇ ਆਪਣਾ ਸੋਚਿਆ ਵੀ ਜਿੱਤ ਕੇ ਚਲੇ ਗਏ, ਉਸ ਤੋਂ ਬਾਅਦ ਨਜ਼ਰ ਨਹੀਂ ਆਏ, ਪਰ ਜਨਤਾ ਦਾ ਨਹੀਂ ਸੋਚਿਆ। ਪਰ ਇਸ ਸਮੇਂ ਜਨਤਾ ਜਿਹੜੀ ਪ੍ਰੈਫਰੈਂਸ ਕਰਦੀ ਹੈ, ਲੋਕ ਜਿਹੜਾ ਪ੍ਰੈਫਰੈਂਸ ਕਰਦੇ ਆ, ਕਹਿੰਦੇ ਵੀ ਯਾਰ ਅਸੀਂ ਉਹਨੂੰ ਮਿਲੀਏ ਜਿਹੜਾ ਸਾਡੀ ਗੱਲ ਸੁਣੇ, ਜਿਹੜਾ ਸਾਡੇ ਨਾਲ ਵੀ ਦੁੱਖ ਸੁੱਖ ਦਾ ਭਾਈਵਾਲ ਹੋਵੇ। ਇਹ ਨਾ ਹੋਵੇ ਵੀ ਪੈਰਾਸ਼ੂਟ ਰਾਹੀਂ ਆਈਏ, ਫਿਰ ਆਪਾਂ ਵੱਡੇ ਲੀਡਰ ਚੋਟੀ ਦੇ ਚੁਣ ਲਈਏ ਵੀ ਜਿਹੜੇ ਸਾਡੇ ਕਹਿਣੇ ਕਰਨੇ ਤੋਂ ਬਾਹਰ ਹੋ ਜਾਣ। ਸੋ ਮੈਨੂੰ ਆਸ ਹੈ ਵੀ ਲੋਕਾਂ ਦੀ ਇੱਕ ਅੱਖਾਂ ਦੇ ਵਿੱਚ ਵੱਖਰੀ ਮੈਂ ਆਸ ਨਜ਼ਰ ਵੀ ਇੱਕ ਆਸ ਦੀ ਨਜ਼ਰ ਵੇਖ ਰਿਹਾ ਵੀ ਸ਼ਾਇਦ ਇਹ ਬੰਦੇ ਕੁਝ ਕਰਨਗੇ ਜੀ।
ਕਿਉਂਕਿ ਵਿਰੋਧੀ, ਮੈਂ ਤਾਂ ਜੀ ਸਵਾਲ ਤੁਹਾਨੂੰ ਪੁੱਛਿਆ ਵੀ ਵਿਰੋਧੀ ਜਿਹੜੇ ਹੁਣ ਬੀਜੇਪੀ ਦੇ ਬੱਬੂ ਜੀ ਜਿਹੜੇ ਲੋਕਲ ਨੇ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਬਾਹਰਲਿਆਂ ਨੂੰ ਤੁਸੀਂ ਚੁਣ ਲਿਓ ਹੁਣ।
ਦੇਖੋ ਜੀ, ਮੈਂ ਕਹਿਣਾ ਚਾਹੁੰਦਾ ਬੱਬੂ ਭਾਜੀ ਹੁਣਾਂ ਨੂੰ ਵੀ ਬੱਬੂ ਜੀ, ਪਾਰਟੀ ਤੁਹਾਡੀ ਸੀ, ਤੁਹਾਡੀ ਪਾਰਟੀ ਨੇ ਬਾਹਰੋਂ ਲਿਆਂਦਾ, ਜੇ ਇਹ ਧੋਖਾ ਹੋਇਆ ਤੇ ਤੁਹਾਡੀ ਪਾਰਟੀ ਨੇ ਕੀਤਾ, ਜਿਸ ਪਾਰਟੀ 'ਚੋਂ ਤੁਸੀਂ ਟਿਕਟ ਲਈ ਹੈ। ਇਹ ਚੀਜ਼ ਸੋਚ ਕੇ ਲੈਣੀ ਚਾਹੀਦੀ ਸੀ ਤੁਹਾਨੂੰ ਵੀ ਵਾਕਿਆ ਹੀ ਤੁਹਾਡੀ ਪਾਰਟੀ ਨੇ ਚੰਗੇ ਕੰਮ ਕੀਤੇ ਨੇ, ਜਿਹੜਾ ਉਮੀਦਵਾਰ ਦਿੱਤਾ ਸੀ ਉਹਨੇ ਵਾਕਿਆ ਲੋਕਾਂ ਦੀ ਭਲਾਈ ਲਈ ਕੰਮ ਕੀਤੇ ਨੇ, ਜਾਂ ਉਹ ਇੱਕ ਟਿਕਟ ਹੀ ਜਿੱਤਣ ਆਇਆ ਸੀ, ਉਹ ਤੋਂ ਬਾਅਦ ਜਿੱਤ ਕੇ ਉਹ ਚਲਾ ਗਿਆ। ਵੀ ਇਹ ਕਮਿਟਮੈਂਟ ਹੋ ਸਕਦਾ ਪਹਿਲਾਂ ਹੋਈ ਹੋਵੇ ਉਹਨਾਂ ਦੀ, ਜਿਹੜਾ ਉਹਨੇ ਉਹ ਕੰਮ ਕੀਤਾ।
ਕਿਉਂਕਿ ਮੈਂ ਤੁਹਾਨੂੰ ਇਹ ਸਵਾਲ ਤਾਂ ਪੁੱਛਿਆ ਜੀ, ਤੁਸੀਂ ਨੌਜਵਾਨ ਵਿਧਾਇਕ ਹੋ, ਚੁਣੇ ਗਏ ਹੋ, ਬੰਦੇ ਨੂੰ ਤਾਂ ਨਵਾਂ ਨਵਾਂ ਚਾਅ ਹੀ ਮਾਰਦਾ ਹੁੰਦਾ, ਕਹਿੰਦੇ ਹੁੰਦੇ ਆ ਚਾਅ ਹੀ ਨਹੀਂ ਮੁੱਕਦਾ ਵੀ ਯਾਰ ਮੈਂ ਜਾਵਾਂ ਉੱਥੇ, ਵੀ ਇੱਕ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੇਸੀ ਦਾ ਜਿਹੜਾ ਕਹਿੰਦੇ ਹੁੰਦੇ ਇੱਕ ਮੰਦਰ ਹੈ ਜੀ, ਉਹਦੇ ਵਿੱਚ ਮੈਂ ਆਪਣਾ ਪੈਰ ਰੱਖਾਂ। ਮੇਰੇ ਖਿਆਲ ਉਹਨਾਂ ਦੀ ਤਾਂ ਹਾਜ਼ਰੀ ਵੀ ਇੱਕ ਅੱਧੀ ਹੈ ਸ਼ਾਇਦ। ਹੁਣ ਤੁਸੀਂ ਵੀ ਇੱਥੇ ਜਾਂਦੇ ਹੋ, ਚੰਡੀਗੜ੍ਹ ਹਾਜ਼ਰੀਆਂ ਲਾਉਂਦੇ ਹੋ ਬਕਾਇਦਾ, ਸਾਰੇ ਉਹਦੇ 'ਚ ਤੁਸੀਂ ਆਪਣਾ ਪਾਰਟੀਸਪੇਟ ਕਰਦੇ ਹੋ, ਤੇ ਇਹਦੇ 'ਚ ਤੁਹਾਨੂੰ ਕੀ ਉਹਨਾਂ ਦੇ ਵਿੱਚ ਵਿਲੱਖਣ ਕੀ ਲੱਗ ਰਿਹਾ ਵੀ ਜੇ ਕੱਲ੍ਹ ਨੂੰ ਜਨਤਾ ਤੁਹਾਨੂੰ ਚੁਣ ਕੇ ਤੁਹਾਨੂੰ ਫਤਵਾ ਦਿੰਦੀ ਹੈ ਜੀ, ਤੁਹਾਨੂੰ ਚੁਣ ਕੇ ਉੱਥੇ ਲੋਕ ਸਭਾ 'ਚ ਭੇਜਦੀ ਆ, ਤੁਸੀਂ ਵੱਖਰਾ ਕੀ ਕਰੋਗੇ ਜੀ?
ਮੈਂ ਦੱਸਣਾ ਚਾਹੁੰਦਾ ਜੀ, ਤੁਸੀਂ ਗੱਲ ਕੀਤੀ ਹਾਜ਼ਰੀ ਦੀ, ਮੈਂ ਪੰਜਾਬ ਵਿਧਾਨ ਸਭਾ 'ਚ ਗਿਆ, ਸ਼ਾਇਦ ਹੀ ਕੋਈ ਐਮਰਜੈਂਸੀ ਪਈ ਹੋਵੇ ਜਦੋਂ ਮੇਰੀ ਹਾਜ਼ਰੀ ਨਾ ਲੱਗੇ। ਤਕਰੀਬਨ ਹਰ ਜਿਹੜਾ ਵੀ ਜਦੋਂ ਵਿਧਾਨ ਸਭਾ ਲੱਗਦੀ ਹੈ ਮੈਂ ਉੱਥੇ ਹਾਜ਼ਰ ਹੁੰਨਾ। ਸੋ ਰਹੀ ਗੱਲ, ਕਿਉਂਕਿ ਪੰਜਾਬ ਦੇ ਮੁੱਦੇ ਚੱਲਦੇ ਆ, ਪੰਜਾਬ ਦੀ ਭਲਾਈ ਦੀ ਗੱਲ ਚੱਲਦੀ ਹੈ। ਹੁਣ ਸਾਡੇ ਦੇਸ਼ ਦੀ ਭਲਾਈ, ਮੈਂ ਕਹਿ ਸਕਦਾ ਸਾਡੀ ਸਭ ਤੋਂ ਵੱਡੀ ਦੇਸ਼ ਦੀ ਪੰਚਾਇਤ ਆ, ਜਿਹਦੇ 'ਚ ਹਿੱਸਾ ਜੇ ਲੋਕ ਮੈਨੂੰ ਪਿਆਰ ਕਰਦੇ ਆ, ਫਤਵਾ ਦੇਣਗੇ ਤੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਆ। ਸਾਡਾ ਬਾਰਡਰ ਏਰੀਆ, ਸਾਨੂੰ ਪਛੜਿਆ ਏਰੀਆ ਕਿਹਾ ਜਾਂਦਾ। ਇੱਥੇ ਨਸ਼ੇ ਦੀ ਤਸਕਰੀ ਬਹੁਤ ਜ਼ਿਆਦਾ। ਇੱਥੇ ਮੈਂ ਕਹਿ ਸਕਦਾ ਵੀ ਬਾਰਡਰ ਨਾਲ ਹੋਣ ਲੱਗਿਆ ਡਰੋਨ ਆ ਜਾਂਦੇ ਨੇ, ਇੱਕ ਅੱਧਾ ਫੜਿਆ ਜਾਂਦਾ, ਬਾਕੀ ਨਹੀਂ ਫੜੇ ਜਾਂਦੇ। ਕਈ ਇੰਡਸਟਰੀਆਂ ਨੇ ਜਿਹੜੀਆਂ ਲੱਗਣ ਵਾਲੀਆਂ ਰੁਜ਼ਗਾਰ ਪੈਦਾ ਕਰਨ ਵਾਸਤੇ, ਔਰ ਕਈ ਇੱਥੇ ਮੈਂ ਕਹਿ ਸਕਦਾ ਵੀ ਕੈਂਸਰ ਦੀ ਤਾਦਾਦ ਕਾਫੀ ਵੱਧਦੀ ਜਾ ਰਹੀ ਹੈ। ਵੱਡੇ ਹਸਪੀਟਲ ਚਾਹੀਦੇ ਨੇ ਜਿਹੜੇ ਵਾਕਿਆ ਵੀ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣ ਦੀ ਲੋੜ ਪਵੇ, ਇੱਥੇ ਇਲਾਜ ਹੋਵੇ। ਕਈ ਸਾਡੇ ਕਾਦੀਆਂ ਦੇ ਵਿੱਚ ਮੈਂ ਕਹਿ ਸਕਦਾ ਇੱਕ ਧਾਰੀਵਾਲ ਫੈਕਟਰੀ ਸੀ ਉਨ ਮਿਲ, ਉੱਥੇ ਹਜ਼ਾਰਾਂ ਦੀ ਤਾਦਾਦ ਨਾਲ ਕੰਮ ਕਰਦੇ ਸੀ ਲੋਕ, ਉਹ ਵੀ ਬੰਦ ਹੋ ਗਈ। ਸੋ ਕਹਿਣ ਦਾ ਭਾਵ ਸੁਜਾਨਪੁਰ ਵਿਖੇ ਫਾਟਕ ਹੈ, ਜਦੋਂ ਫਾਟਕ ਬੰਦ ਹੋ ਜਾਂਦਾ ਹੈ ਤੇ ਲੋਕਾਂ ਦਾ ਟੱਚ ਜਿਹੜਾ ਇੱਕ ਦੂਜੇ ਨਾਲ ਕਨੈਕਟ ਬੰਦ ਹੋ ਜਾਂਦਾ। ਕਈ ਵਾਰੀ ਐਸੀਆਂ ਐਮਰਜੈਂਸੀਆਂ ਹੋਈਆਂ ਨੇ, ਫਾਟਕ ਬੰਦ ਹੋ ਗਏ ਨੇ, ਹੋਣ ਕਰਕੇ ਲੋਕ ਹਸਪੀਟਲ ਤੱਕ ਨਹੀਂ ਪਹੁੰਚ ਸਕੇ, ਵਿੱਚੋਂ ਉਹਨਾਂ ਦੀ ਡੈਥ ਵੀ ਹੋ ਗਈ। ਸੋ ਇਹ ਮੁੱਦੇ ਬਹੁਤ ਨੇ, ਇਹ ਤੇ ਮੈਂ ਕੁਝ ਕੁ ਦੱਸਿਆ, ਮੁੱਦੇ ਬਹੁਤ ਨੇ। ਪ੍ਰੋਬਲਮ ਕੀ ਹੈ ਅਸਲ ਦੇ ਵਿੱਚ, ਇਹਨਾਂ ਮੁੱਦਿਆਂ ਤੇ ਹਾਲੇ ਤੱਕ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ। ਸੋ ਜੇ ਮੈਨੂੰ ਮੇਰੇ ਲੋਕ ਜਿਤਾ ਕੇ ਭੇਜਦੇ ਆ, ਸਭ ਤੋਂ ਪਹਿਲਾ ਕੰਮ ਹੈ ਮੇਰਾ ਗੁਰਦਾਸਪੁਰ ਲੋਕ ਸਭਾ ਦਾ, ਜਿਹੜੇ ਮੁੱਦੇ ਰੁਕੇ ਨੇ ਉਹਨਾਂ ਦੀ ਆਵਾਜ਼ ਚੁੱਕਣੀ। ਦੂਸਰੇ ਨੰਬਰ ਤੇ ਮੇਰੇ ਪੰਜਾਬ ਦੇ ਜਿਹੜੇ ਮਸਲੇ ਆ, ਮੈਂ ਉਹਨਾਂ ਦੀ ਆਵਾਜ਼ ਜਿਹੜੀ ਆ ਮੈਂ ਚੁੱਕੂੰਗਾ, ਤਾਂ ਜੋ ਕਿ ਆਪਣੇ ਪੰਜਾਬ ਦੇ ਹੱਕ ਨੇ। RDF ਦਾ ਪੈਸਾ ਡੱਕ ਕੇ ਬੈਠੇ ਆ, ਇੱਥੇ ਸੜਕਾਂ ਟੁੱਟੀਆਂ ਨੇ, ਕਿਸਾਨਾਂ ਦੀਆਂ ਟਰਾਲੀਆਂ ਪਲਟ ਜਾਣ ਜੇ ਮੰਡੀ ਬੋਰਡ ਦੀਆਂ ਸੜਕਾਂ ਦਾ ਨਹੀਂ ਬਣਦੀਆਂ, ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਕਾਰਨ ਕੀ ਆ? ਕਾਰਨ ਇਹੋ ਆ ਵੀ ਜਦੋਂ ਤੱਕ ਬਾਰ-ਬਾਰ ਦਰਵਾਜ਼ਾ ਨਾ ਖੜਕਾਵਾਂਗੇ ਉਦੋਂ ਤੱਕ ਸਾਨੂੰ ਹੱਕ ਵੀ ਨਹੀਂ ਮਿਲਦੇ। ਸੋ ਲੈ ਕੇ ਆਵਾਂਗੇ। ਕਿਸਾਨ ਆ ਵਿਚਾਰੇ ਦਿੱਲੀ ਜਾਣ ਲੱਗਦੇ ਆ, ਪਹਿਲਾਂ ਹੀ ਕੰਡੇ ਬੀਜ ਦਿੱਤੇ ਜਾਂਦੇ, ਪਹਿਲਾਂ ਹੀ ਕਿੱਲ ਗੱਡੇ ਜਾਂਦੇ ਆ। ਸੋ ਉਹਨਾਂ ਦੀ ਆਵਾਜ਼ ਬਣ ਕੇ ਉੱਥੇ ਗੱਲ ਕਰਾਂਗੇ ਤਾਂ ਜੋ ਕਿ ਆਪਣੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਜਿਹੜਾ ਬਣਾਇਆ ਜਾਵੇ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿੰਨੀਆਂ ਤੁਸੀਂ ਗੱਲਾਂ ਕੀਤੀਆਂ, ਜੇ ਧਾਰੀਵਾਲ ਆਪਾਂ ਮਿੱਲ ਦੀ ਗੱਲ ਕੀਤੀ ਹੈ ਜੀ, ਜਾਂ ਹੋਰ ਰੋਜ਼ਗਾਰ ਲਿਆਉਣ ਦੀ ਗੱਲ ਕੀਤੀ, ਕੰਢੀ ਦੇ ਆਪਾਂ ਇਲਾਕੇ ਦੀ ਗੱਲ ਕਰੀ ਜਾਵੇ, ਜਿਹੜੇ ਪੁਲ ਵਗੈਰਾ ਰਹਿੰਦੇ ਨੇ ਕਾਫੀ ਦੇਰ ਦੇ, ਪਰ ਤੁਸੀਂ ਇਸ ਵੇਲੇ ਮੌਜੂਦਾ ਜਿਹੜੀ ਸਰਕਾਰ ਚੱਲ ਰਹੀ ਆ ਉਹਦੇ ਵਿੱਚ ਆਪਣੇ ਉਹਨੂੰ ਰਿਪਰੈਜ਼ੈਂਟ ਕਰਦੇ ਹੋ ਜੀ, ਤੇ ਜੇ ਲੋਕਾਂ ਨੂੰ ਆਪਾਂ ਇਹ ਕਹੀਏ ਵੀ ਮੈਂ ਉੱਥੇ ਜਾ ਕੇ ਆਵਾਜ਼ ਚੱਕੂੰਗਾ, ਅਗਲਾ ਕਹੂਗਾ ਵੀ ਤੁਸੀਂ ਤਾਂ ਜੀ ਪਹਿਲਾਂ ਹੀ ਮੈਂਬਰ ਹੋ, ਤੁਹਾਨੂੰ ਤਾਂ ਸਗਾ ਪਹਿਲਾਂ ਹੀ ਜੇ ਸਟੇਟ ਲੈਵਲ 'ਤੇ ਆਪਾਂ ਦੇਖਿਆ ਜਾਵੇ ਵੱਧ ਚੱਕਣੀ ਚਾਹੀਦੀ ਆ, ਉੱਥੇ ਤਾਂ ਜਦੋਂ ਜਾਓਗੇ ਜਾਓਗੇ, ਪਰ ਉਹ ਤੋਂ ਪਹਿਲਾਂ ਅਸੀਂ ਤੁਹਾਨੂੰ ਫਤਵਾ ਦੇ ਚੁੱਕੇ ਹਾਂ, ਕਿਉਂਕਿ ਇੱਕ ਇਕੱਲੇ ਹੀ ਤੁਸੀਂ ਹੋ ਗੁਰਦਾਸਪੁਰ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਹੋ ਸਭ ਤੋਂ ਮੂਹਰੇ। ਮੇਰੇ ਹਿਸਾਬ ਨਾਲ ਤੁਹਾਨੂੰ ਸਭ ਤੋਂ ਜ਼ਿਆਦਾ ਮੇਰੇ ਕੋਲ ਮਸਲੇ ਵੀ ਤੁਹਾਡੇ ਕੋਲ ਹੀ ਆਉਂਦੇ ਹੋਣੇ ਆ ਜੀ।
ਬਿਲਕੁਲ ਜੀ, ਦੇਖੋ ਮੈਂ ਇੱਕ ਗੱਲ ਕਹਿਣ ਲੱਗਾ, ਜਿਹੜੀ ਪੰਜਾਬ ਸਟੇਟ ਹੈ, ਹੁਣ ਜਦੋਂ ਤੱਕ ਸਾਡੇ ਟੈਕਸ ਦਾ ਪੈਸਾ ਨਹੀਂ ਹੁੰਦਾ, 8000 ਕਰੋੜ ਦੇ ਕਰੀਬ ਸਾਡਾ ਸੈਂਟਰ 'ਚ ਡੱਕਿਆ, ਸਾਨੂੰ ਕਾਰਨ ਦੱਸ ਦੇਣ, ਸਾਨੂੰ ਮਜਬੂਰੀ ਆ, ਸਾਨੂੰ ਕੋਰਟ ਦਾ ਦਰਵਾਜ਼ਾ ਖੜਖੜਾਉਣਾ ਪੈ ਰਿਹਾ। ਹੁਣ ਉਹ ਪੈਸਾ ਸਾਨੂੰ ਆਵੇ, ਅਸੀਂ ਜਿਹੜੇ ਰੁਕੇ ਹੋਏ ਕੰਮ ਨੇ, ਦੇਖੋ ਜੇ ਗੱਲ ਕਰੀਏ ਪੰਜਾਬ ਦੀ, ਆਪਾਂ 2 ਸਾਲ ਦੀ ਰਿਪੋਰਟ ਲੈ ਕੇ ਲੋਕਾਂ ਕੋਲ ਜਾ ਰਹੇ ਹਾਂ। ਮੁਹੱਲਾ ਕਲੀਨਿਕ ਬਣਾਏ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਫਿਰ ਹਰ ਪਿੰਡ ਦੇ ਵਿੱਚ ਜਿੱਥੇ ਜਾਂਦੇ ਹਾਂ 85 ਤੋਂ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਵਿਰੋਧੀ ਵੀ ਇੱਥੋਂ ਤੱਕ ਕੰਨ 'ਚ ਕਹਿ ਜਾਂਦੇ ਨੇ ਪਰਵਾਹ ਨਾ ਕਰਿਓ, ਐਤਕੀ ਤੁਹਾਨੂੰ ਵੋਟਾਂ ਪਾਉਣੀਆਂ ਨੇ। ਮੈਂ ਹਾਰ ਕੇ ਇੱਕ ਨੂੰ ਪੁੱਛਿਆ, ਮੈਂ ਕਾਰਨ ਕੀ ਹੈ? ਕਹਿੰਦਾ ਯਾਰ ਸਾਡੀਆਂ ਤੇ ਜੁੱਤੀਆਂ ਘਸ ਗਈਆਂ, ਸਾਨੂੰ ਮਿਲਿਆ ਕੱਖ ਨਹੀਂ, ਸਾਡੀ ਹੁਣ ਤੁਹਾਡੀ ਸਰਕਾਰ ਆਈ ਹੈ ਜਿਹਨੂੰ ਵੋਟਾਂ ਵੀ ਨਹੀਂ ਪਾਈਆਂ, ਸਾਡੇ ਬਿੱਲ ਜ਼ੀਰੋ ਆ ਰਹੇ, ਕਿਉਂ ਨਹੀਂ ਫਿਰ ਸਾਡਾ ਹੱਕ ਬਣਦਾ? ਸੋ ਕਹਿਣ ਦਾ ਭਾਵ ਮੈਂ ਕਹਿ ਸਕਦਾ ਜਿਸ ਤਰ੍ਹਾਂ ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਰਾਸ਼ੀ ਕਿਹਾ ਸੀ, ਉਹ ਵੀ ਕਰ ਦਿੱਤੀ, ਪੰਚਾਇਤੀ ਜ਼ਮੀਨਾਂ ਛਡਾਈਆਂ, ਕਈ ਟੋਲ ਟੈਕਸ ਬੰਦ ਕੀਤੇ, ਐਸੇ ਕਈ ਕੰਮ ਨੇ ਜਿਹੜੇ ਪੰਜਾਬ ਸਰਕਾਰ ਮੈਂ ਕਹਿ ਸਕਦਾ ਵੀ ਆਪਾਂ ਲੋਕਾਂ ਕੋਲ ਰਿਪੋਰਟ ਕਾਰਡ ਲੈ ਕੇ ਜਾ ਰਹੇ। 45,000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ, 13,000 ਕੱਚੇ ਅਧਿਆਪਕ ਪੱਕੇ ਕੀਤੇ। ਸੋ ਬੜੇ ਕੰਮ ਨੇ, ਆਪਾਂ ਰਿਪੋਰਟ ਕਾਰਡ ਲੈ ਕੇ ਜਾ ਰਹੇ ਹਾਂ ਲੋਕ।
ਕਿਉਂਕਿ ਮਹਿਲਾਵਾਂ, ਸੌਰੀ ਮੈਂ ਤੁਹਾਨੂੰ ਟੋਕ ਰਿਹਾ ਜੀ, ਮਹਿਲਾਵਾਂ ਇਹ ਕਹਿ ਰਹੀਆਂ ਨੇ ਵੀ ਅਸੀਂ ਜੀ 1000 ਰੁਪਈਆ ਉਡੀਕ ਰਹੇ ਹਾਂ ਵੀ ਸਾਨੂੰ ਆਇਆ ਨਹੀਂ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂ,
ਹਾਂਜੀ,
ਮੈਂ ਉਹਦਾ ਵੀ ਤੁਹਾਨੂੰ ਜਵਾਬ ਦੇਣਾ ਚਾਹੁੰਦਾ। ਦੇਖੋ, ਸਾਨੂੰ 2 ਸਾਲ ਹੋਏ ਆ ਬਣਿਆ ਨੂੰ। ਸਭ ਤੋਂ ਵੱਡੀ ਜਿਹੜੀ ਗਰੰਟੀ ਸੀ ਸਾਡੀ 600 ਯੂਨਿਟ ਦੀ ਸੀ, ਸਭ ਤੋਂ ਵੱਡੀ ਜਿਹੜੀ ਗਰੰਟੀ ਸੀ, ਕਿਉਂਕਿ ਹਰ ਘਰ ਬਿਜਲੀ ਹੈ, ਬਿਜਲੀ ਤੋਂ ਬਿਨਾਂ ਕੋਈ ਘਰ ਨਹੀਂ ਹੈ। ਹਰ ਘਰ ਦੇ ਵਿੱਚ 600 ਯੂਨਿਟ ਦੇਣਾ, ਫਿਰ ਜਿਹਦਾ ਕਹਿ ਸਕਦੇ ਹਾਂ ਵੀ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ, ਜਿਹੜਾ ਵੀ ਹੈ, ਕਬੱਡੀ ਹੀ ਕਰ ਦਿੱਤਾ ਪੰਜਾਬ ਦੇ ਵਿੱਚ। ਇਸੇ ਤਰੀਕੇ ਨਾਲ ਜਿਹੜਾ ਹੁਣ ਸਾਨੂੰ 2 ਸਾਲ ਹੋਏ ਬਣਿਆ ਨੂੰ, 3 ਸਾਲ ਦੇ ਕਰੀਬ ਪੈਂਡਿੰਗ ਆ। ਆਪਾਂ ਆਸਤੇ ਆਸਤੇ ਆਪਾਂ ਸਟੈਪ ਬਾਏ ਸਟੈਪ ਕੰਮ ਕਰ ਰਹੇ ਹਾਂ। 3 ਸਾਲ ਰਹਿੰਦੇ ਨੇ। ਮਹਿਲਾਵਾਂ ਨੂੰ ਵੀ ਪਤਾ ਹੈ ਆ, ਮੈਂ ਪਿੰਡਾਂ 'ਚ ਜਾਂਦਾ, ਮਿਲਦੇ ਨੇ, ਖੁਸ਼ ਨੇ, ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਬਿੱਲ ਜ਼ੀਰੋ ਆ ਰਹੇ ਨੇ, ਕਿਉਂ ਨਾ ਖੁਸ਼ੀ ਹੋਊਗੀ?
ਤੁਹਾਨੂੰ ਸਵਾਲ ਨਹੀਂ ਕਰਦੇ ਜੀ
ਨਾ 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 ਨਾ, ਸਾਨੂੰ ਵਧਾਈ ਦਿੰਦੇ ਨੇ ਔਰ ਉਹਨਾਂ ਨੂੰ ਵਿਸ਼ਵਾਸ ਹੈ ਵੀ ਗਰੰਟੀ ਜੇ ਬਿਜਲੀ ਦੀ ਦਿੱਤੀ ਹੈ ਨਾ, ਤੇ ਮਹਿਲਾਵਾਂ ਦੀ ਵੀ ਦਿੱਤੀ ਹੈ, ਪੂਰੀ ਕਰਨਗੇ। ਸੋ ਗੱਲ ਦੱਸਾਂ ਕੀ ਹੈ ਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਪਾਰਟੀਆਂ ਦੇ ਉੱਤੇ ਵਿਸ਼ਵਾਸ। ਲੋਕ ਜਦੋਂ ਵਿਸ਼ਵਾਸ ਬਣਾ ਲੈਣ ਆਪਣਾ, ਤੇ ਉਹ ਵਿਸ਼ਵਾਸ ਜਿਹੜਾ ਉਹ ਫਿਰ ਇਸ ਕਦਰ ਜਾਂਦਾ ਹੈ, ਫਿਰ ਪਾਰਟੀ ਦੇ ਮੈਂ ਕਹਿ ਸਕਦਾ ਵਾਂ ਵੀ ਬਹੁਤੇ ਪ੍ਰਚਾਰ ਕਰਨ ਦੀ ਵੀ ਲੋੜ ਨਹੀਂ ਪੈਂਦੀ, ਲੋਕ ਆਪ ਮੁਹਾਰੇ ਨਾਲ ਜੁੜਦੇ ਨੇ। ਸੋ ਅਸੀਂ ਪੁਰਾਣੀਆਂ ਸਰਕਾਰਾਂ ਕੀ ਕਰਦੀਆਂ, 4 ਸਾਲ ਕੁਛ ਨਹੀਂ ਕਰਨਾ, ਪੰਜਵੇਂ ਸਾਲ ਇਹਨਾਂ ਨੇ ਜਿਹੜੇ ਮਾੜੇ ਮੋਟੇ ਵਾਅਦੇ ਕਰਨੇ ਆ, ਮਾੜਾ ਮੋਟਾ ਕੰਮ ਕਰਨਾ ਹੈ, ਉਸ ਤੋਂ ਬਾਅਦ ਕਹਿਣਾ ਫੇਰ ਬਣਾ ਦਿਓ, ਫੇਰ ਕਰ ਦਿਆਂਗੇ। ਸਾਡੀ ਆਮ ਆਦਮੀ ਪਾਰਟੀ ਹੈ, ਜਦੋਂ ਤੋਂ ਹੋਂਦ 'ਚ ਆਈ ਹੈ ਉਦੋਂ ਤੋਂ ਕੰਮ ਚੱਲ ਸੋ ਚੱਲ ਚੱਲ ਰਿਹਾ ਔਰ ਕਰ ਰਹੇ ਆ। ਹੁਣ ਸਟੈਪ ਬਾਏ ਸਟੈਪ ਆ। ਦੇਖੋ, 75 ਸਾਲਾਂ ਦਾ ਰੁਕਿਆ ਕੰਮ ਸਾਡੇ ਟੇਬਲ ਤੇ ਆ ਗਿਆ। ਕੋਈ ਹੋਮਗਾਰਡ ਵਾਲੇ ਆ ਜਾਂਦੇ ਨੇ ਵੀ ਉਹ ਵਿਚਾਰੇ ਕਹਿੰਦੇ ਸਾਡੇ ਹੱਕ ਨੇ, ਸਾਨੂੰ ਮਿਲੇ ਨਹੀਂ ਹੱਲੇ। ਕੋਈ ਟੀਚਰ, ਕੰਪਿਊਟਰ ਟੀਚਰ ਆ ਜਾਂਦੇ। ਸੋ ਕਹਿਣ ਦਾ ਭਾਵ ਕਈ ਐਸੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਕੰਮ ਰਹਿੰਦੇ ਨੇ। ਹੁਣ ਪੰਜਾਬ ਇਕੱਲਾ ਇੱਕ ਪੋਜੀਸ਼ਨ ਤੇ ਨਹੀਂ ਹੈ ਸਰਵਾਈਵ ਕਰ ਰਿਹਾ।
ਪਰ ਜੇ ਆਪਾਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਜੀ, ਲਾਅ ਐਂਡ ਆਰਡਰ ਬਹੁਤ ਖਰਾਬ ਆ ਜੀ, ਕਿਉਂਕਿ ਕਿਸੇ ਨੂੰ ਵੀ ਕੋਈ ਵੀ ਚੇਨ ਖੋਹ ਕੇ ਲੈ ਜਾਂਦਾ, ਕੋਈ ਰਾਹ 'ਚ ਕੋਈ ਮਾਰ ਜਾਂਦਾ, ਕੋਈ ਮਤਲਬ ਇੰਨਾ ਕੁ ਬੁਰਾ ਹਾਲ ਹੋਇਆ ਪਿਆ। ਜੇ ਆਪਾਂ ਵੱਡੇ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਜੇ ਬਾਰਡਰ ਆਪਾਂ ਚਲੋ ਇੱਥੋਂ ਤਾਂ ਕਹਿ ਸਕਦੇ ਹਾਂ ਵੀ ਆਰਮੀ ਹੁੰਦੀ ਆ, ਚਲੋ ਫਿਰ ਵੀ ਪਹਿਰਾ ਰੱਖਦੀ ਆ, ਪਰ ਜੇ ਵੱਡੇ ਸ਼ਹਿਰਾਂ ਜਿਵੇਂ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜੀ, ਸਾਰੇ ਪਾਸੇ ਹੋ ਗਿਆ, ਉੱਥੇ ਇੰਨਾ ਕੁ ਮਤਲਬ ਖਰਾਬ ਆ, ਲੋਕ ਡਰਦੇ ਬਾਹਰ ਨਹੀਂ ਨਿਕਲਦੇ।
ਮੈਂ ਦੱਸਣਾ ਚਾਹੁੰਦਾ, ਦੇਖੋ ਸਭ ਤੋਂ ਵੱਡੀ ਗੱਲ ਹੈ ਸਾਨੂੰ ਲੋਕਾਂ ਨੂੰ ਸਾਥ ਦੇਣਾ ਪੈਣਾ। ਦਿੱਕਤ ਕੀ ਆਉਂਦੀ ਹੈ, ਜਦੋਂ ਕਿਤੇ ਸਾਡੀ ਮਾਂ ਭੈਣ ਦਾ ਕੋਈ ਪਰਸ ਖੋਹੰਦਾ, ਕੋਈ ਚੈਨ ਖੋਹ ਕੇ ਭੱਜਦਾ ਹੈ, ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਥਾਣੇ ਬੁਲਾਈਦਾ, ਰਿਪੋਰਟ ਲਿਖਣੀ ਹੁੰਦੀ ਆ, ਤੇ ਸਭ ਤੋਂ ਵੱਧ ਕਿਉਂ ਹਰ ਟਾਰਗੇਟ ਲੇਡੀ ਨੂੰ ਕੀਤਾ ਜਾਂਦਾ? ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ, ਉਹ ਜਦੋਂ ਬਿਆਨ ਹੋਣੇ ਨੇ, ਬਿਆਨ ਤੇ ਅਕਸਰ ਉਹਨਾਂ ਦੇ ਹੋਣੇ ਨੇ, ਉਹ ਜਦੋਂ ਹੁੰਦੇ ਨੇ, ਉਹ ਜਿਹੜਾ ਪਰਿਵਾਰ ਹੁੰਦਾ ਨਾ ਲਾਗੋਂ, ਉਹ ਕਹਿ ਦਿੰਦਾ ਵੀ ਨਹੀਂ ਨਹੀਂ ਯਾਰ, ਅਸੀਂ ਇਹਨਾਂ ਕੰਮਾਂ 'ਚ ਨਹੀਂ ਪੈਣਾ, ਅਸੀਂ ਆਪਣੇ ਘਰਦਿਆਂ ਨੂੰ ਕੋਰਟਾਂ ਕਚਹਿਰੀਆਂ 'ਚ ਨਹੀਂ ਭੇਜਣਾ। ਜੇ ਆਪਾਂ ਭੇਜਾਂਗੇ ਨਾ, ਜੇ ਆਪਾਂ ਸਟੈਪ ਚੁੱਕਾਂਗੇ ਨਾ, ਫਿਰ ਇਕੱਲੇ ਇੱਕ ਬੰਦੇ ਦੇ ਕਹਿਣ ਨਾਲ ਤੇ ਨਹੀਂ ਨਾ ਪੰਜਾਬ ਠੀਕ ਹੋ ਸਕਦਾ। ਸਾਨੂੰ ਵੀ ਮੁਕਾਬਲਾ, ਜੇ ਕੋਈ ਗਲਤ ਕਰ ਰਿਹਾ, ਸਾਨੂੰ ਵੀ ਉਹਦਾ ਮੁਕਾਬਲਾ ਕਰਨਾ ਪੈਣਾ। ਮੈਂ ਇਹੋ ਬੇਨਤੀ ਆ, ਨਸ਼ਾ ਵੇਚਣ ਵਾਲੇ ਜਦੋਂ ਪਰਚਾ ਦੇਈਦਾ, ਮੈਂ ਆਪਣੇ ਬਟਾਲੇ 'ਚ ਇੱਕੋ ਬੇਨਤੀ ਕੀਤੀ ਹਲਕੇ 'ਚ, ਮੈਂ ਕਿਹਾ ਯਾਰ ਜਿਹੜਾ ਗਲਤ ਆ ਬੰਦਾ ਵੇਚਦਾ, ਆਪਾਂ ਜ਼ਮਾਨਤ ਕਿਉਂ ਦਿੰਦੇ ਹਾਂ? ਨਾ ਦਈਏ ਆਪਾਂ। ਜਦੋਂ ਆਪਾਂ ਅਗਲੇ ਬੰਦੇ ਦੀ ਜ਼ਮਾਨਤ ਦੇਣੀ ਹੈ, ਸ਼ਹਿ ਮਿਲਣੀ ਆ, ਮੈਂ ਕਿਹਾ ਮੈਂ ਤੇ ਉਜਾਗਰ ਕਰੂੰਗਾ ਫਿਰ ਸਾਰਿਆਂ ਨੂੰ ਵੀ ਜਿਹੜਾ ਬੰਦਾ ਨਸ਼ੇ ਵਾਲੇ, ਨਸ਼ੇ ਤਸਕਰਾਂ ਦੀਆਂ ਜ਼ਮਾਨਤਾਂ ਕਰਾਉਂਦਾ, ਫਿਰ ਇਹਦਾ ਮਤਲਬ ਉਹ ਵੀ ਜਿਹੜਾ ਇਸ ਜਗ੍ਹਾ ਦਾ ਵੀ ਸਾਡੇ ਪੰਜਾਬ ਦਾ ਦੋਸ਼ੀ ਹੈ। ਸੋ ਕਹਿਣ ਦਾ ਭਾਵ ਮੈਂ ਤੁਹਾਨੂੰ ਫਿਰ ਇੱਕ ਗੱਲ ਦੱਸਦਾ, ਲੋਕਤੰਤਰ ਰਾਜ ਹੈ। ਜੇ ਲੋਕ ਸਾਡੇ ਸਰਕਾਰ ਬਣਾ ਸਕਦੇ, ਸਭ ਤੋਂ ਵੱਡੀ ਪਾਵਰ ਲੋਕਾਂ ਕੋਲ। ਹੁਣ ਇਸ ਕੰਮ ਨੂੰ ਅੱਗੇ ਸਰਕਾਰਾਂ ਸਾਥ ਨਹੀਂ ਦਿੰਦੀਆਂ, ਅੱਜ ਸਰਕਾਰਾਂ ਨਾਲ ਖੜਦੀਆਂ ਨੇ। ਅਸੀਂ ਕਹਿੰਦੇ ਹਾਂ ਤਗੜੇ ਹੋਵੋ, ਆਪਾਂ ਤੁਹਾਡੇ ਨਾਲ ਖਲੋਤੇ ਹਾਂ, ਪਰਵਾਹ ਨਹੀਂ ਕਰਨੀ, ਪਰ ਨੱਥ ਉਦੋਂ ਪਊਗੀ। ਹੁਣ ਜੇ ਇੱਕ ਚੈਨ ਲਾਤੀ ਉਹਨੇ ਜਾਂ ਇੱਕ ਵਾਰੀ ਪਰਸ ਖੋਹ ਲਿਆ, ਉਹਨੂੰ ਪਤਾ ਮੈਂ ਫੜਿਆ ਗਿਆ, ਉਹਨੂੰ ਚਪੇੜਾਂ ਵੱਜੀਆਂ 15-20 ਲੋਕਾਂ ਨੇ ਮਾਰਤੀਆਂ, ਉਸ ਤੋਂ ਬਾਅਦ ਫੇਰ ਅਗਲੇ ਦਿਨ ਉਹ ਕੰਮ। ਕਾਰਨ ਕੀ? ਉਹਦਾ ਵਿਗੜਿਆ ਕੁਛ ਨਹੀਂ ਨਾ। ਅਗਲਾ ਫੜਿਆ ਜਾਵੇ ਜੇਲ੍ਹ 'ਚ, ਕੋਈ 15-20 ਹਜ਼ਾਰ ਦਾ ਵਕੀਲ ਕਰਾਵੇ, ਕਰਾ ਕੇ ਫੇਰ ਉਹਦਾ ਖਰਚਾ ਲੱਗੇ, ਨਾਲੇ ਉਹਨੂੰ ਅਕਲ ਆਵੇ ਵੀ ਯਾਰ ਮੇਰੇ ਨਾਲ ਬਣਿਆ ਕੀ ਆ, ਤਾਂ ਹੀ ਹੈ।
ਪਰ ਵਿਰੋਧੀ ਕਹਿੰਦੇ ਇਹ ਤਾਂ ਮਿਲੀ ਭੁਗਤ ਆ ਜੀ ਇਹਨਾਂ ਦੀ, ਕਹਿੰਦੇ ਥਾਣਿਆਂ 'ਚ ਇਹਨਾਂ ਦੇ ਹਿੱਸੇ ਪਾਏ ਹੁੰਦੇ ਨੇ, ਹੈਂ, ਤੇ ਉਹ ਦੇ ਕੇ ਉੱਥੋਂ ਛੁੱਟ ਜਾਂਦੇ ਨੇ। ਪਰ ਜਿਵੇਂ ਤੁਸੀਂ ਵੀ ਗੱਲ ਸਹੀ ਕਹੀ ਹੈ ਵੀ ਜੇ ਕੋਈ ਖੜੂਗਾ, ਕੋਈ ਬੋਲੂਗਾ, ਫੇਰ ਹੀ ਸ਼ਾਇਦ ਉਹਨੂੰ ਅਸੀਂ ਉਹਦੇ ਪਿੱਛੇ ਜਾ ਸਕਦੇ ਹਾਂ। ਜੇ ਕੋਈ ਬੋਲੂਗਾ ਨਹੀਂ, ਅਸੀਂ ਉਹਨੂੰ ਕਿਵੇਂ ਸਵਾਲ ਜਵਾਬ ਕਰ ਸਕਦੇ ਹਾਂ?
ਮੈਂ ਉਹ ਗੱਲ ਦੱਸਦਾ ਨਾ ਵੀ ਇੱਕ ਉਹਦਾ ਦੋਸ਼ ਲਾਉਣਾ ਬੜਾ ਸੌਖਾ ਵੀ ਆਹ ਦੋਸ਼ ਲਗਾ ਦਿੱਤਾ, ਬਟ ਕਹਿਣ ਦਾ ਵਿਰੋਧੀਆਂ ਦੀ ਫਿਕਰ ਨਾ ਕਰੋ ਜੀ। ਇਹ ਤਾਂ ਸਵੇਰੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਨੂੰ ਕੁਝ ਨੇ ਤੇ ਕੱਲ੍ਹ ਕੁਝ ਨੇ, ਇਹਨਾਂ ਦੀ ਪਰਵਾਹ ਨਹੀਂ ਕਰਦੇ। ਪਰ ਰਹੀ ਗੱਲ, ਗੱਲ ਇਹੋ ਹੀ ਹੈ, ਹਾਂ ਜੇ ਕੋਈ ਹੁਣ ਕਿਸੇ ਨੇ, ਕਿਸੇ ਦੋਸ਼ੀ ਨੇ ਕੋਈ ਗਲਤ ਹਰਕਤ ਕੀਤੀ ਆ, ਜੇ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਜੇ ਅਫਸਰ ਨਹੀਂ ਸੁਣਦਾ, ਫਿਰ ਅਸੀਂ ਕਸੂਰਵਾਰ ਹਾਂ। ਅਸੀਂ ਕਿਉਂ ਬੈਠੇ ਹਾਂ ਆਪਣੇ ਹਲਕਿਆਂ 'ਚ, ਅਸੀਂ ਕਿਉਂ ਬੈਠੇ ਹਾਂ ਆਪਣੇ ਜ਼ਿਲ੍ਹਿਆਂ 'ਚ? ਵੀ ਜੇ ਕਿਸੇ ਆਮ ਬੰਦੇ ਦੀ ਸੁਣਵਾਈ ਨਹੀਂ, ਸਾਨੂੰ ਦੱਸੋ। ਸਾਨੂੰ ਲੋਕਾਂ ਨੇ ਚੁਣਿਆ, ਆਪਾਂ ਸਵਾਲ ਪੁੱਛਾਂਗੇ ਵੀ ਕਿਉਂ ਨਹੀਂ ਸੁਣਵਾਈ ਹੋ ਰਹੀ, ਵੀ ਬੰਦਾ ਜਾਇਜ਼ ਆ, ਕਿਉਂ ਨਹੀਂ ਕੰਮ ਹੋ ਰਿਹਾ ਇਹਦਾ। ਪਰ ਦੁੱਖ ਇਸ ਗੱਲ ਦਾ, ਜਦੋਂ ਤੱਕ ਸਾਨੂੰ ਕੋਈ ਦੱਸੂਗਾ ਹੀ ਨਹੀਂ, ਉਹਦੀ ਆਵਾਜ਼, ਜਿਸ ਤਰ੍ਹਾਂ ਹੁਣ ਗੱਲ ਇਹ ਆ ਵੀ ਮੈਂ ਤੁਹਾਨੂੰ ਇੱਕ ਫੋਰ ਐਗਜ਼ਾਮਪਲ ਦਿੱਤੀ ਆ, ਸਾਨੂੰ ਜੇ ਸਿਸਟਮ ਬਦਲਣਾ ਹੈ, ਸਿਸਟਮ ਬਦਲਣ ਲਈ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਪੈਣਾ, ਤਾਂ ਜਾ ਕੇ ਸਿਸਟਮ ਬਦਲੂਗਾ। ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਇੱਕ ਸ਼ਹਿਰ ਦੇ ਵਿੱਚ ਕੂੜਾ ਬੜਾ, ਟਾਟਾ ਏਸ ਆ ਗਈਆਂ, ਗੱਡੀਆਂ ਆ ਗਈਆਂ। ਦਿੱਕਤ ਕੀ ਆ? ਰਾਤ ਨੂੰ ਬੰਦਾ ਸੈਰ ਤੇ ਨਿਕਲਦਾ, ਲਿਫਾਫਾ ਭਰਦਾ, ਉਹ ਨੁੱਕਰ ਤੇ ਰੱਖ ਦਿੰਦਾ। ਹੁਣ ਕੂੜਾ ਜਿਹੜਾ ਆ ਕਿੱਥੋਂ ਰਿਹਾ? ਹੁਣ ਮੈਂ ਕਹਿ ਸਕਦਾ ਜੇ ਲੋਕ ਸਭਾ ਗੁਰਦਾਸਪੁਰ ਦਾ ਕੂੜਾ ਚੰਡੀਗੜ੍ਹ ਤੋਂ ਆਉਣਾ ਨਹੀਂ। ਸਾਨੂੰ ਲੋਕਾਂ ਨੂੰ ਆਪ ਅਵੇਅਰ ਹੋਣਾ ਪੈਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਆ ਕੇ ਕਹਿੰਦੇ ਜੀ ਬਾਹਰਲੇ ਮੁਲਕ ਬੜਾ ਵਧੀਆ ਸਿਸਟਮ ਹੈ। ਵੇਖੋ ਬਾਹਰਲੇ ਮੁਲਕ ਉੱਥੇ ਸਫਾਈ ਬੜੀ ਆ, ਬਾਹਰ ਦੇ ਮੁਲਕ ਦੇ ਵਿੱਚ ਘੱਟਾ ਹੈ ਨਹੀਂ। ਫਿਰ ਮੈਂ ਉਹਨਾਂ ਨੂੰ ਸਵਾਲ ਕਰਦਾ ਹੁੰਦਾ ਕਈ ਵਾਰੀ, ਮੈਂ ਕਹਿੰਦਾ ਦੇਖੋ ਜਦੋਂ ਆਪਾਂ ਬਾਹਰ ਜਾਣਾ, ਅਸੀਂ ਜਦੋਂ ਇੱਥੋਂ ਏਅਰਪੋਰਟ 'ਤੇ ਜਾਂਦੇ ਹਾਂ, ਅਸੀਂ ਆਪਣਾ ਬਿਹੇਵ ਥੋੜ੍ਹਾ ਚੇਂਜ ਕਰ ਲੈਂਦੇ ਹਾਂ।
ਚੰਡੀਗੜ੍ਹ ਹੀ ਜਾਂਦੇ ਕਰ ਲੈਂਦੇ ਆ ਜੀ
ਜਦੋਂ ਜਦੋਂ ਆਪਾਂ ਜਹਾਜ਼ ਦੇ ਵਿੱਚ ਬਹਿੰਦੇ ਹਾਂ, ਥੋੜ੍ਹਾ ਬਿਹੇਵ ਹੋਰ ਚੇਂਜ ਕਰ ਦਿੰਦੇ ਹਾਂ। ਫਿਰ ਜਦੋਂ ਫੋਰਨ ਉਤਰਦੇ ਹਾਂ, ਬਿਲਕੁਲ ਚੇਂਜ ਕਰ ਦਿੰਦੇ। ਫਿਰ ਜਦੋਂ ਫੋਰਨ ਦੀਆਂ ਲਾਈਟਾਂ ਰੈੱਡ ਹੁੰਦੀਆਂ, ਗ੍ਰੀਨ ਹੁੰਦੀਆਂ, ਫੋਲੋ ਕਰਦੇ ਹਾਂ। ਫਿਰ ਆਪਾਂ ਵੇਖਦੇ ਹਾਂ ਵੀ ਉਹ ਮਾਹੌਲ ਜਿਹੜਾ ਉੱਥੋਂ ਦਾ ਵਾ, ਆਪਾਂ ਆਪਣੇ ਆਪ ਨੂੰ ਬਿਲਕੁਲ ਚੇਂਜ ਕਰ ਲੈਂਦੇ। ਅਤੇ ਜੇ ਇਹੋ ਹੀ ਬਾਹਰੋਂ ਆਉਂਦੇ ਹਾਂ, ਅੰਮ੍ਰਿਤਸਰੋਂ ਉਤਰਦੇ ਹਾਂ, ਗੱਡੀਆਂ 'ਚ ਬਹਿੰਦੇ ਹਾਂ, ਰੈੱਡ ਲਾਈਟ ਹੁੰਦੀ, ਕਹਿੰਦੇ ਕੱਢ ਦਿਓ ਯਾਰ, ਵੇਖੀ ਜਾਊਗੀ, ਆਪਣਾ ਹੀ ਆ। ਸੋ ਕਹਿਣ ਦਾ ਭਾਵ ਸਾਨੂੰ ਸਾਰਿਆਂ ਨੂੰ ਇਹ ਨਹੀਂ ਹਮੇਸ਼ਾ ਡਰ। ਹੁਣ ਚੰਡੀਗੜ੍ਹ 'ਚ ਕੀ ਆ, ਕਿਉਂ ਸੀਟ ਬੈਲਟ ਲੱਗ ਜਾਂਦੀ ਆ ਉੱਥੇ ਜਾਂਦੇ? ਰੀਜ਼ਨ ਕੀ ਆ? ਚਲਾਨ ਹੈ, ਡਰ ਹੈ। ਅਸੀਂ ਨਹੀਂ ਚਾਹੁੰਦੇ ਵੀ ਇੱਕ ਡਰ ਦਾ ਮਾਹੌਲ ਬਣੇ। ਅਸੀਂ ਚਾਹੁੰਦੇ ਹਾਂ ਵੀ ਇਹ ਸਿਸਟਮ ਸਾਡਾ ਬਾਹਰ ਵਾਲਾ ਕਿਉਂ ਨਹੀਂ ਬਣ ਸਕਦਾ? ਇਹ ਬਣ ਸਕਦਾ, ਪਰ ਜਦੋਂ ਆਪਾਂ ਸੋਚੀਏ ਵੀ ਯਾਰ ਆਪਾਂ ਰੂਲ ਫੋਲੋ ਕਰਨੇ ਆ ਸਾਰੇ, ਜੇ ਰੂਲ ਫੋਲੋ ਕਰ ਲਏ ਤੇ ਨੈਚੁਰਲੀ ਸਾਰੇ ਓਕੇ ਆ। ਲੇਕਿਨ ਦਿੱਕਤ ਇਹ ਆ, ਰੂਲ ਫੋਲੋ ਕੀਤੇ ਨਹੀਂ ਜਾ ਸਕਦੇ, ਕਰਦੇ ਨਹੀਂ। ਪਰ ਹਾਂ, ਜਦੋਂ ਤੱਕ ਅਸੀਂ ਅਵੇਅਰ ਨਹੀਂ ਕਰਾਂਗੇ, ਉਦੋਂ ਤੱਕ ਜਿਹੜੀ ਹੈ ਇਹ ਗੱਲ ਵੀ ਜਿਹੜੀ ਹੈ, ਮੈਂ ਕਹਿ ਸਕਦਾ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਅਸੀਂ ਵੀ ਅਵੇਅਰਨੈਸ ਜਿਹੜੀ ਆ ਉਹਨੂੰ ਚੱਲ।
ਪਰ ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਹੈ, ਬੜੀ ਸਿਆਣੀ ਗੱਲ ਕੀਤੀ ਤੁਸੀਂ, ਪਰ ਗੱਲ ਇਦਾਂ ਵੀ ਸਰਕਾਰ ਨੂੰ ਹੀ ਇਹ ਕਹਿੰਦੇ ਹੁੰਦੇ ਆ ਹਲਾਰਾ ਇਹਨਾਂ ਨੂੰ ਦੇਣਾ ਪੈਣਾ, ਧੱਕਾ ਥੋੜ੍ਹਾ ਜਿਹਾ, ਕਿਉਂਕਿ ਲੋਕ ਤੁਹਾਨੂੰ ਪਤਾ ਹੀ ਹੈ, ਉਹ ਆਪਾਂ ਕਹਿ ਲਿਆ ਸੁਣ ਲੈਣਗੇ, ਮੁੜ ਕੇ ਫੇਰ ਕਹਿ ਦੇਣਗੇ ਚਲੋ ਕੋਈ ਨਾ, MLA ਸਾਹਿਬ ਨੇ ਕਿਹਾ ਆਪਾਂ 4 ਦਿਨ ਗੌਰ ਕਰਦੇ ਹਾਂ, ਮੁੜ ਕੇ ਫੇਰ ਉਹੀ ਥੈਲਾ ਉੱਥੇ ਚੀਜ਼ਾਂ ਲਾਈਟਾਂ ਕ੍ਰੋਸ, ਇਹ ਮਤਲਬ ਉਹੀ ਬੰਦਾ ਬਾਹਰੋਂ ਆਇਆ ਹੁੰਦਾ ਜਿਹੜਾ ਤੁਹਾਡੇ ਕਹਿਣ ਮੁਤਾਬਕ ਡਿਸਪਲਿਨ ਵਾਲਾ ਹੁੰਦਾ ਪੂਰਾ, ਏਅਰਪੋਰਟ ਤੋਂ ਉਤਰਦੇ ਉਹਦਾ ਡਿਸਪਲਿਨ ਫੇਰ ਖਤਮ ਹੋ ਜਾਂਦਾ, ਕਿਉਂਕਿ ਪਤਾ ਨਹੀਂ ਆਪਣਾ ਹੀ ਮੰਨੀ ਜਾਂਦਾ ਜਾਂ ਉਹ ਕਰਨਾ ਹੀ ਨਹੀਂ ਚਾਹੁੰਦਾ।
ਮੈਂ ਨਹੀਂ, ਦੇਖੋ, ਮੈਂ ਤੁਹਾਨੂੰ ਦੱਸਦਾ ਵਾਂ, ਜੇ ਆਪਾਂ ਬਾਹਰ ਜਾ ਕੇ ਫੋਲੋ ਕਰ ਸਕਦੇ ਹਾਂ, ਇੱਥੇ ਕਿਉਂ ਨਹੀਂ ਕਰ ਸਕਦੇ? ਰੀਜ਼ਨ ਕੀ ਹੈ ਵੀ ਸਾਨੂੰ ਆਪਣੇ ਆਪ ਨੂੰ ਪੋਜ਼ੀਟਿਵਿਟੀ ਥਿੰਕਿੰਗ 'ਚ ਲੈ ਕੇ ਜਾਣਾ ਪੈਣਾ। ਜਦੋਂ ਆਪਾਂ ਲੈ ਜਾਂਦੇ ਹਾਂ ਤੇ ਨੈਚੁਰਲੀ ਵੱਡੇ ਤੋਂ ਵੱਡੇ ਕੰਮ ਹੋ ਜਾਂਦੇ ਨੇ। ਇਹ ਕਿੱਡੀ ਗੱਲ ਆ? ਪਰ ਇਹ ਮੈਂ ਇੱਕ ਗੱਲ ਕਹਿ ਸਕਦਾ, ਵੇਖੋ, ਜੇ ਸਰਕਾਰ ਕਵੇ ਆਪਾਂ ਸਿਸਟਮ ਚੇਂਜ ਕਰਨਾ, ਫਿਰ ਵੱਡੀ ਗੱਲ ਪੰਜਾਬੀ 'ਚ ਸਖਤੀ ਹੈ। ਹੁਣ ਅੱਜ ਮੈਂ ਕਹਿ ਸਕਦਾ ਵੀ ਆਪਾਂ ਕਹਿੰਦੇ ਹਾਂ ਵੀ ਪੋਲੋਥੀਨ ਬੰਦ ਕਰਨਾ, ਉਹਦੇ ਆਰਡਰ ਆ ਬੰਦ ਕਰਨ ਦੇ। ਅੱਜ ਟਾਈਟ ਕਰ ਦਿੰਦੇ ਆ, ਸਾਰੀ ਮਾਰਕੀਟ ਤੁਹਾਡੇ ਅਗੇਂਸਟ ਹੋ ਜੂਗੀ। ਕਾਰਨ ਕੀ? ਹੁਣ ਹਰ ਦੁਕਾਨ ਤੇ ਪੋਲੋਥੀਨ ਪਿਆ। ਹੁਣ ਜੇ ਉਹ ਸਖਤੀ ਕਰਦੇ ਆ ਤੇ ਉਹਨਾਂ ਨੇ ਕਹਿਣਾ ਵੇਖੋ ਯਾਰ ਸਰਕਾਰ ਬਹੁਤ ਮਾੜੀ ਹੈ, ਸਰਕਾਰ ਨੇ ਤੰਗ ਕਰ ਦਿੱਤਾ। ਪਰ ਕਹਿਣ ਦਾ ਭਾਵ ਹੁਣ ਉਹੋ ਹੀ ਪੋਲੋਥੀਨ ਜਦੋਂ ਸੀਵਰੇਜ ਦੇ ਵਿੱਚ ਫਸਦਾ ਹੈ, ਸੀਵਰੇਜ ਬਲੌਕ ਹੋ ਜਾਂਦਾ ਹੈ, ਚਿੱਕੜ ਹੋ ਜਾਂਦਾ ਹੈ, ਉਹਨਾਂ ਸੜਕਾਂ ਤੋਂ ਸਾਨੂੰ ਲੰਘਣਾ ਪੈਂਦਾ ਹੈ ਤੇ ਫਿਰ ਬਾਅਦ ਵਿੱਚ ਕਹਿੰਦਾ ਯਾਰ ਸਰਕਾਰ ਮਾੜੀ ਆ। ਪਰ ਇਹ ਨਹੀਂ, ਸਾਨੂੰ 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 ਨਹੀਂ, ਮਾੜੇ ਦੀ ਨਹੀਂ ਗੱਲ, ਸਾਨੂੰ ਆਪਣੇ ਆਪ ਨੂੰ ਅਵੇਅਰ ਕਰਨਾ ਪੈਣਾ ਵਾ।
ਵੀ ਅਸੀਂ ਮਾੜੇ ਹਾਂ, ਸਾਨੂੰ
ਜਦੋਂ ਤੱਕ ਆਪਾਂ ਪੰਜਾਬ ਇਹ ਨਾ ਸੋਚੀਏ ਵੀ ਇਕੱਲਾ ਐਮਐਲਏ ਨੇ ਠੀਕ ਕਰਨਾ, ਇਹ ਨਾ ਸੋਚੀਏ ਵੀ ਪੰਜਾਬ ਇਕੱਲਾ ਮੁੱਖ ਮੰਤਰੀ ਸਾਹਿਬ ਨੇ ਠੀਕ ਕਰਨਾ। ਆਪਾਂ ਰੂਲ ਬਣਾ ਸਕਦੇ ਹਾਂ, ਆਪਾਂ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ, ਆਪਾਂ ਐਸਾ ਕੰਮ ਕਰ ਸਕਦੇ। ਪਰ ਜਿਹੜੀ ਇਹ ਮੈਂ ਕਹਿ ਸਕਦਾ ਵੀ ਇਸ ਪੰਜਾਬ ਨੂੰ ਸੁਨਹਿਰੀ ਬਣਾਉਣਾ ਸਭ ਤੋਂ ਵੱਡਾ ਯੋਗਦਾਨ ਜਿਹੜਾ ਸਾਡੇ ਪੰਜਾਬੀਆਂ ਦੇ ਹੱਕ 'ਚ ਆ ਔਰ ਹਿੱਤ 'ਚ ਆ ਔਰ ਆਸ ਆ। ਪਰ ਇੱਕ ਗੱਲ ਆ, ਅੱਗੇ ਨਾਲੋਂ ਬਹੁਤ ਜ਼ਿਆਦਾ ਚੇਂਜ ਹੋਇਆ, ਆਸਤੇ ਆਸਤੇ ਸਾਰਾ ਹੀ ਹੋਊਗਾ। ਉਹ ਦਿਨ ਦੂਰ ਨਹੀਂ ਜਦੋਂ ਸਾਡਾ ਵੀ ਪੰਜਾਬ ਜਿਹੜਾ ਇਹਦੀਆਂ ਅੱਗੇ ਜਿਸ ਤਰ੍ਹਾਂ ਰੰਗਲੇ ਪੰਜਾਬ ਦੀਆਂ ਗੱਲਾਂ ਹੁੰਦੀਆਂ ਸੀ, ਸੋਨੇ ਦੀ ਚਿੜੀ ਸੀ, ਉਹ ਦਿਨ ਦੂਰ ਨਹੀਂ ਆ, ਇਹ ਵੀ ਜਿਹੜਾ ਕੰਮ ਸੈੱਟ ਹੋਊਗਾ ਜੀ।
ਤੁਸੀਂ ਸਰਕਾਰ ਦੇ ਵਿੱਚੋਂ ਜੀ, ਜੇ ਆਪਾਂ ਅੰਮ੍ਰਿਤਸਰ ਸਾਹਿਬ ਨੂੰ ਜਾਈਏ, ਉੱਥੇ ਮਾਲ ਵੀ ਹੈ, ਥੀਏਟਰ ਵੀ ਹੈ, ਹਰ ਚੀਜ਼ ਹੈ ਜੀ। ਆਪਾਂ ਜੇ ਥੋੜ੍ਹਾ ਜਿਹਾ ਇੱਧਰ ਨੂੰ ਆ ਜਾਈਏ, ਬਟਾਲਾ ਸ਼ੁਰੂ ਹੋ ਗਿਆ ਜੀ, ਉਹਦੇ ਬਾਅਦ ਚੋਂ ਨਾ ਕੋਈ ਮਾਲ ਦਿਖਦਾ ਜੀ, ਨਾ ਕੋਈ ਥੀਏਟਰ ਚੰਗਾ ਸਿਨੇਪਲੈਕਸ ਦਿਖਦਾ ਜੀ। ਗੁਰਦਾਸਪੁਰ ਆ ਜਾਈਏ, ਬਿਲਕੁਲ ਹੀ ਹੈ ਨਹੀਂ ਕੁਛ। ਥੋੜ੍ਹਾ ਜਿਹਾ ਗਾਹਾਂ ਨੂੰ ਚਲੇ ਜਾਈਏ ਪਠਾਨ, ਮਤਲਬ ਸੜਕਾਂ ਟੁੱਟੀਆਂ ਜ਼ਰੂਰ ਨਜ਼ਰ ਆ ਜਾਣਗੀਆਂ, ਮਤਲਬ ਚੰਗੀ ਚੀਜ਼ ਨਹੀਂ। ਜਿਹੜੀ ਇੰਡਸਟਰੀ ਤੁਸੀਂ ਗੱਲ ਕੀਤੀ, ਜੇ ਧਾਰੀਵਾਲ ਆਪਾਂ ਮਿੱਲ ਦੀ ਗੱਲ ਕੀਤੀ ਜਾਵੇ, ਉਹ ਸ਼ਾਇਦ ਤੁਹਾਨੂੰ ਬਿਹਤਰ ਪਤਾ ਹੋ ਸਕਦਾ ਵੀ ਉਹਦੇ ਦਾ ਕਾਰਨ ਕੀ ਸੀ ਵੀ ਬੰਦ ਹੋਣ ਦਾ, ਕਿਉਂਕਿ ਉਹ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਵੇਲੇ ਦੀ ਹੈ ਜੀ ਤੇ ਇੰਨੀ ਬੈਸਟ ਸੀ। ਕਿਉਂਕਿ ਆਪਾਂ ਇਹ ਕਹਿ ਦਿੰਦੇ ਆਪਾਂ ਇੰਡਸਟਰੀ ਨਵੀਂ ਲਿਆਵਾਂਗੇ, ਆਪਾਂ ਇਹ ਕਿਉਂ ਨਹੀਂ ਕਰਦੇ? ਜਿਵੇਂ ਤੁਸੀਂ ਪਹਿਲਾਂ ਵੀ ਕਹਿ ਕੇ ਵੀ ਐਫਰਟਸ ਆਪਾਂ ਨੂੰ ਹੀ ਕਰਨੇ ਪੈਣਗੇ, ਧੱਕਾ ਆਪਾਂ ਨੂੰ, ਆਪਾਂ ਜਿਹੜੀ ਚੀਜ਼ ਚੱਲਦੀ ਆ ਉਹਨੂੰ ਆਪਾਂ ਕਿਉਂ ਨਹੀਂ ਸਟਿਲ ਰੱਖ ਸਕਦੇ, ਉਹਨੂੰ ਆਪਾਂ ਕਿਉਂ ਨਹੀਂ ਉਹਦੇ 'ਚ ਅਵੇਅਰਨੈਸ ਦੇ ਕੇ ਵੀ ਲਓ ਭਾਈ ਇਹਦੇ 'ਚ ਕੋਈ ਦਰੁਸਤ ਕਰਨ ਵਾਲਾ, ਕੋਈ ਤੁਹਾਨੂੰ ਕੋਈ ਪੈਸਾ ਧੇਲਾ, ਕੋਈ ਤੁਹਾਨੂੰ ਰਿਬੇਟ ਦੇਣ ਵਾਲੀ, ਅਸੀਂ ਉਹਦੀ ਵਜ੍ਹਾ ਨਾਲ ਅਸੀਂ ਰੱਖ ਦਿੰਦੇ ਹਾਂ। ਕਿਉਂਕਿ ਸਟੇਟ 'ਚੋਂ ਜਿਹੜੀਆਂ ਬਾਹਰ ਭੱਜਣ ਦਾ ਕਾਰਨ ਇਹ ਹੈ ਵੀ ਬਾਹਰਲੀਆਂ ਸਟੇਟਾਂ ਲਾਲਚ ਦਿੰਦੀਆਂ। ਲਾਲਚ ਮਤਲਬ ਕੀ ਹੈ ਜੀ? ਬਿਜਲੀ 10 ਸਾਲਾਂ ਫ੍ਰੀ, GST ਨਹੀਂ ਲੱਗਣੀ, ਟੈਕਸ, ਮਤਲਬ ਇੱਦਾਂ। ਪਰ ਜੇ ਸਾਡੇ ਇੱਕ ਘਰੇ ਚੀਜ਼ ਆ, ਆਪਾਂ ਉਹਨੂੰ ਆਪਣੇ ਘਰੇ ਰੱਖਣ ਲਈ ਸ਼ਾਇਦ ਮੈਂ ਕਹਿੰਦਾ ਦੇ ਸਕਦੇ ਹਾਂ ਜੀ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ ਸਾਨੂੰ ਪੰਜਾਬ ਦੀ ਵਾਗਡੋਰ ਫੜੀ ਨੂੰ 2 ਸਾਲ ਹੋਏ। ਪਹਿਲੀਆਂ ਵਾਗਡੋਰਾਂ ਜਿਹੜੀਆਂ ਨੇ ਇਹਨਾਂ ਪੁਰਾਣੀਆਂ ਸਰਕਾਰਾਂ ਕੋਲ ਰਹੀਆਂ। ਇਹ ਜੇ ਪੰਜਾਬ ਪਿੱਛੇ ਗਿਆ, ਇਹ ਆਮ ਆਦਮੀ ਪਾਰਟੀ ਦੀ ਦੇਣ ਨਹੀਂ, ਇਹ ਇਹਨਾਂ ਸਰਕਾਰਾਂ ਦੀ ਦੇਣ ਰਹੀ ਹੈ। ਸਾਡੀ ਪਾਰਟੀ ਨੇ ਤੇ ਹਰ ਤਰ੍ਹਾਂ ਬਾਹਰ ਦੇ ਮੁਲਕ ਤੋਂ ਵੀ ਲੋਕ ਬੁਲਾਏ ਨੇ, ਵੱਡੀਆਂ ਵੱਡੀਆਂ ਇੰਡਸਟਰੀਆਂ ਵਾਲਿਆਂ ਨੂੰ ਵੀ ਬੁਲਾਇਆ ਵੀ ਲਾਓ। ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿਉਂਕਿ ਮੈਂ ਜਦੋਂ ਐਮਐਲਏ ਬਟਾਲੇ ਹਲਕੇ ਦਾ ਵੀ ਵਰਕ ਕਰ ਰਿਹਾ, ਮੈਂ ਉੱਥੋਂ ਇੱਕ ਇੰਡਸਟਰੀ ਜਿਹੜੀ ਆ ਮੈਨੂੰ ਵੀ ਹੋਇਆ ਵੀ ਸਾਨੂੰ 15 ਕੁ ਏਕੜ ਜਗ੍ਹਾ ਦਿਓ, ਆਪਾਂ ਇੰਡਸਟਰੀ ਲਾਉਣਾ ਚਾਹੁੰਦੇ ਹਾਂ ਜਿੱਥੇ 5-7 ਹਜ਼ਾਰ ਬੰਦੇ ਨੂੰ ਰੁਜ਼ਗਾਰ ਮਿਲੇ। ਮੈਨੂੰ ਵੀ ਖੁਸ਼ੀ ਹੈ ਮੇਰੇ ਹਲਕੇ ਦੇ ਵਿੱਚ ਇਹ ਕੰਮ ਹੋਊਗਾ, ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਕਿਉਂਕਿ ਐਫਰਟ ਕਰਨਾ ਪੈਂਦਾ, ਪਰ ਅਸੀਂ ਐਫਰਟ ਕਰ ਰਹੇ ਹਾਂ। ਆਪਾਂ ਮਾਨ ਸਾਹਿਬ ਦੀ ਗੱਲ ਕਰ ਦਈਏ, ਸੀਐਮ ਸਾਹਿਬ ਦੀ, 2 ਸਾਲਾਂ ਦੇ ਵਿੱਚ ਉਹਨਾਂ ਦੇ ਕੀਤੇ ਹੋਏ ਕੰਮ ਤੁਹਾਡੇ ਕੋਲ ਕੱਲਾ ਕੱਲਾ ਉਹਨਾਂ ਦੀ ਫੇਸਬੁੱਕ ਦੇ ਪੇਜ 'ਤੇ ਪਤਾ ਹੈ ਵੀ ਉਹਨਾਂ ਨੇ ਕਿੰਨਾ ਵਰਕ ਕੀਤਾ ਹੈ। ਸੋ ਕਹਿਣ ਦਾ ਪਹਿਲੇ ਮੁੱਖ ਮੰਤਰੀ ਕੀ ਕਰਦੇ ਸੀ? ਪਹਿਲੇ ਲੱਭਦੇ ਨਹੀਂ, ਅਖੀਰਲੇ ਸਾਲਾਂ 'ਚ ਨਿਕਲਦੇ ਸੀ। ਠੀਕ ਹੈ, ਇਹ ਉਹ ਮੁੱਖ ਮੰਤਰੀ ਨੇ ਵਾਕਿਆ ਹੀ ਅੱਜ ਦੇ ਸਮੇਂ ਲੋਕਾਂ ਨੇ ਜੇ ਆਪਣਾ ਭਵਿੱਖ ਹੈ ਜਾਂ ਆਪਣੀ ਚੋਇਸ ਹੈ ਜਿਹੜੀ ਉਸ ਇਮਾਨਦਾਰ ਹੱਥੀਂ ਫੜਾਈ ਹੈ, ਜਿਹੜਾ ਬੰਦਾ ਹਮੇਸ਼ਾ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਭਲਾਈ ਲਈ ਕੰਮ ਕਰਦੇ ਆ। ਉਹ ਅੱਗੇ ਅਕਸਰ ਇੱਕ ਗੱਲ ਕਰਦੇ ਨੇ, ਕਹਿੰਦੇ ਯਾਰ ਲੋਕਾਂ ਦੇ ਭਾਰ ਪਾਉਣ ਵਾਸਤੇ ਫਾਈਲਾਂ ਤੇ ਮੇਰੇ ਕੋਲ ਸਾਈਨ ਨਾ ਕਰਾਇਓ, ਲੋਕਾਂ ਦੇ ਭਾਰ ਘਟਾਉਣ ਵਾਸਤੇ ਮੇਰੇ ਕੋਲ ਫਾਈਲਾਂ ਤੇ ਸਾਈਨ ਕਰਾਇਓ। ਸੋ ਐਡੀ ਤਗੜੀ ਸੋਚ ਕੌਣ ਰੱਖਦਾ? ਸੋ ਲੱਗੇ ਆ।
ਆਖਰੀ ਸਵਾਲ ਆ ਜੀ, ਜੇ ਤੁਹਾਨੂੰ ਗੁਰਦਾਸਪੁਰ ਵਾਸੀ ਜਿਹੜਾ ਫਤਵਾ ਦਿੰਦੇ ਨੇ, ਤੁਹਾਨੂੰ ਉੱਥੇ ਭੇਜਦੇ, ਜਿਹੜੇ ਪਹਿਲ ਦੇ ਆਧਾਰ ਤੇ ਨੇ, ਇਹੋ ਜਿਹੇ ਕਿਹੜੇ ਕੰਮ ਆ ਜਿਹੜੇ ਆਪਣੇ ਮਾਈਂਡ ਦੇ ਵਿੱਚ ਹੁਣ ਵੀ ਜੇ ਮੈਂ ਬਣ ਗਿਆ ਤਾਂ ਮੈਂ ਆਹ ਚੀਜ਼ ਵੀ ਪਹਿਲ ਦੇ ਆਧਾਰ ਤੇ ਕਰਨੀ ਹੈ, ਇਹਨੂੰ ਲੇਟ ਹੋਰ ਨਹੀਂ ਕਰਨਾ, ਕਿਉਂਕਿ ਪਹਿਲਾਂ
ਚੁਣਦੇ ਨੇ, ਮੇਰਾ ਸਾਥ ਦਿੰਦੇ ਨੇ, ਇਹ ਮੇਰਾ ਪਰਿਵਾਰ ਹੈ। ਅੱਗੇ ਮੈਂ ਬਟਾਲੇ ਹਲਕੇ ਦਾ ਕੰਮ ਕਰ ਰਿਹਾ, ਹੁਣ ਲੋਕ ਸਭਾ, ਹੁਣ 8 ਹਲਕੇ ਹੋਰ ਵੱਧ ਗਏ। ਇਹ ਮੇਰਾ ਸਾਰਾ ਪਰਿਵਾਰ ਆ। ਮੈਨੂੰ ਇਹ ਹੈ ਵੀ ਮੈਂ ਆਪਣੇ ਪਰਿਵਾਰ ਨੂੰ ਤਰੱਕੀ 'ਚ ਕਿਸ ਤਰ੍ਹਾਂ ਲੈ ਕੇ ਜਾਵਾਂ। ਮੈਨੂੰ ਇਹ ਹੈ ਵੀ ਮੈਂ ਜਿਸ ਤਰ੍ਹਾਂ ਗੱਲ ਕੀਤੀ ਆਪਾਂ ਰੂਲ ਰੈਗੂਲੇਸ਼ਨ, ਜਦੋਂ ਮੇਰੇ ਤੇ ਵਿਸ਼ਵਾਸ ਕਰਦੇ ਨੇ ਫਿਰ ਹਰ ਕੰਮ ਜਿਹੜਾ ਪੋਜ਼ਿਟਿਵ ਵੇ ਨਾਲ ਕਰਾਂਗੇ ਆਪਾਂ। ਔਰ ਆਸ ਹੈ ਵੀ ਉਹ ਖੁਸ਼ਹਾਲੀ ਜਿਹੜੀ ਆ, ਜਿਹੜੇ ਸਾਡੇ ਗੁਰਦਾਸਪੁਰੀਆਂ ਨੂੰ ਸਾਡਾ ਐਮਪੀ ਲੱਭਦਾ ਹੀ ਨਹੀਂ ਬਾਅਦ 'ਚ, ਉਹ ਇੱਕ ਤੇ ਉਹ ਚੀਜ਼ ਦੂਰ ਹੋਊਗੀ, ਇੱਕ ਆਪਣਾਪਨ ਵਧੂਗਾ, ਇੱਕ ਆਪਣਾ ਪਰਿਵਾਰ ਵਧੂਗਾ ਔਰ ਗੁਰਦਾਸਪੁਰ ਦੀ ਤਰੱਕੀ ਵਧੂਗੀ। ਕਿਉਂਕਿ ਕਈ ਐਸੇ ਕੰਮ, ਤੁਸੀਂ ਗੱਲ ਕੀਤੀ ਵੀ ਇੱਥੇ ਮਾਲ ਕਿਉਂ ਨਹੀਂ ਆ, ਇੱਥੇ ਥੀਏਟਰ ਕਿਉਂ ਨਹੀਂ ਆ, ਉਹਦਾ ਰੀਜ਼ਨ ਕੀ ਆ? ਸਾਨੂੰ ਇੱਧਰਲੀ ਬੈਲਟ ਨੂੰ ਬੈਕਵਰਡ ਕਿਹਾ ਗਿਆ ਵੀ ਇਹ ਪਛੜਿਆ ਏਰੀਆ ਜੀ, ਇੱਥੇ ਕੋਈ ਫਾਇਦਾ ਨਹੀਂ ਹੈ। ਪਰ ਹੁਣ ਤੁਹਾਡੇ ਨਾਲ ਵਾਅਦਾ ਹੈ, 3 ਸਾਲਾਂ ਬਾਅਦ, ਠੀਕ ਹੈ, ਜਦੋਂ ਆਪਣੀਆਂ ਐਮਐਲਏ ਦੀਆਂ ਇਲੈਕਸ਼ਨਾਂ ਹੋਣਗੀਆਂ, ਇਹੋ ਹੀ ਏਰੀਆ ਜਿਹੜਾ ਬਹੁਤ ਡਿਵੈਲਪ ਹੋਊਗਾ।
ਸੋ ਡੇਲੀ ਪੋਸਟ ਨਾਲ ਗੱਲਬਾਤ ਕਰਨ ਲਈ ਤੁਹਾਡਾ thank you ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਟਾਈਮ ਦੇਣ ਲਈ।
Thank you, thank you ਵੱਡੇ ਭਾਜੀ, ਮਿਹਰਬਾਨੀ।
ਸੋ ਇਹ ਸਨ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਵੀ ਜੇ ਗੁਰਦਾਸਪੁਰ ਦੇ ਵਾਸੀ ਉਹਨਾਂ ਨੂੰ ਫਤਵਾ ਦਿੰਦੇ ਆ ਤੇ ਉਹ ਪਹਿਲ ਦੇ ਆਧਾਰ ਤੇ ਜਿਹੜੀਆਂ ਵੱਡੀਆਂ ਡਿਵੈਲਪਮੈਂਟ ਨੇ ਉਹਨਾਂ ਨੂੰ ਪਹਿਲ ਦੇਣਗੇ ਔਰ ਜਿਹੜੇ ਰੁਕੇ ਕੰਮ ਨੇ ਜਾਂ ਰੁਕੇ ਪੈਸੇ ਆ ਸੈਂਟਰ ਦੇ ਵਿੱਚੋਂ, ਉਹ ਵੀ ਉਹਨਾਂ ਤੋਂ ਖੋਹ ਕੇ ਜਾਂ ਮੰਗ ਕੇ ਜਾਂ ਜਿਹੜੇ ਵੀ ਤਰੀਕੇ ਦੇ ਨਾਲ ਜੋ ਪ੍ਰੋਟੋਕਾਲ ਹੁੰਦਾ ਉਹਦੇ ਹਿਸਾਬ ਨਾਲ ਉੱਥੇ ਦਬਾਅ ਪਾ ਕੇ ਉਹ ਲੈ ਕੇ ਆਉਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।
ਮੈਨੂੰ ਲੱਗਦਾ ਵੀ ਲੋਕ